ਪੰਜਾਬ ਦੇ ਵਿੱਚ ਵੱਧ ਰਹੀਆਂ ਵਾਰਦਾਤਾਵਾਂ ਨੂੰ ਲੈ ਕੇ ਪੁਲਿਸ ਵਾਲੇ ਵੀ ਚਿੰਤਾ ਦੇ ਵਿੱਚ ਨੇ। ਨਿਤ ਦਿਨ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਤੇਜ਼ਧਾਰ ਹਥਿਆਰਾਂ ਦੇ ਨਾਲ ਬੰਦੇ ਵੱਢੇ ਜਾ ਰਹੇ ਨੇ ਅਤੇ ਹੁਣ ਇੱਕ ਇਹੋ ਜਿਹੀ ਹੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮੋਟਰ ਤੇ ਸੁੱਤੇ ਪਏ ਬੰਦੇ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਵੱਢ ਦਿੱਤਾ ਗਿਆ। ਪਤਾ ਲੱਗਿਆ ਕਿ ਇਹ ਖੇਤ ਕਰਮ ਸਿੰਘ ਦੇ ਸਨ ਅਤੇ ਇੱਥੇ ਪੰਦਰਾਂ ਤੋਂ ਵੀਹ ਸਾਲ ਤੋਂ ਇੱਕ ਵਿਅਕਤੀ ਰਹਿ ਰਿਹਾ ਸੀ ਅਤੇ ਉਸ ਦਾ ਆਪਸ ਦੇ ਵਿੱਚ ਪਿੰਡ ਵਾਲਿਆਂ ਦੇ ਨਾਲ ਵੀ ਪ੍ਰੇਮ ਪਿਆਰ ਸੀ। ਲੋਕਾਂ ਦੇ ਵੱਲੋਂ ਦੱਸਿਆ ਗਿਆ ਕਿ ਬਹੁਤ ਹੀ ਧਰਮੀ ਅਤੇ ਚੰਗੇ ਸੁਭਾਅ ਦਾ ਬੰਦਾ ਸੀ, ਕਿਸੇ ਦੇ ਨਾਲ ਵੀ ਉਸ ਦੀ ਕੋਈ ਦੁਸ਼ਮਣੀ ਤੱਕ ਨਹੀਂ ਸੀ, ਪਰ ਫਿਰ ਆਖਿਰਕਾਰ ਅੱਧੀ ਰਾਤ ਨੂੰ ਉਸ ਨੂੰ ਕੌਣ ਵੱਢ ਗਿਆ, ਇਸ ਬਾਰੇ ਕੁਝ ਵੀ ਪਤਾ ਨਹੀਂ ਲੱਗ ਰਿਹਾ। ਲੋਕਾਂ ਦੇ ਵੱਲੋਂ ਦੱਸਿਆ ਗਿਆ ਕਿ ਉਸ ਨੂੰ ਫੋਨ ਕੀਤੇ ਜਾ ਰਹੇ ਸਨ ਅਤੇ ਉਸ ਨੇ ਬਾਰ-ਬਾਰ ਫੋਨ ਕਰਨ ਤੋਂ ਬਾਅਦ ਵੀ ਜਦੋਂ ਨਾ ਚੁੱਕਿਆ ਤਾਂ ਸ਼ੱਕ ਪੈਦਾ ਹੋਇਆ ਅਤੇ ਬਾਅਦ ਦੇ ਵਿੱਚ ਜਦੋਂ ਆ ਕੇ ਦੇਖਿਆ ਜਾਂਦਾ ਹੈ ਤਾਂ ਮੰਜੇ ਦੇ ਉੱਤੇ ਉਸ ਦੀ ਮ੍ਰਿਤਕ ਦੇਹ ਮਿਲੀ, ਜਿਸ ਮਗਰੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ। ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਹੋਰ ਕੀ ਕੁਝ ਦੱਸਿਆ ਗਿਆ ਤੇ ਪੁਲਿਸ ਨੇ ਕਿਹੜੀ ਧਾਰਾਵਾਂ ਦੇ ਤਹਿਤ ਇਹ ਮਾਮਲਾ ਦਰਜ ਕਰਦੇ ਹੋਏ ਜਾਂਚ ਪੜਤਾਲ ਸ਼ੁਰੂ ਕੀਤੀ ਹੈ, ਜਾਣ ਲੈਂਦੇ ਹਾਂ।
ਹਾਂਜੀ ਅੰਕਲ ਜੀ, ਕਿਵੇਂ ਵਾਪਰੀ ਘਟਨਾ ਤੇ ਕਦੋਂ ਤੁਸੀਂ ਇਹਨੂੰ ਮਿਲੇ ਸੀ ਪਹਿਲਾਂ?
ਇਹ ਇਹ ਹੁਣ ਪਰਮੇਸ਼ਰ ਜਾਣ ਜਾਏ। ਰਾਤ ਆ ਮੈਂ ਰੋਟੀ ਲੈ ਕੇ ਆਇਆ ਸੱਤ ਵਜੇ ਤੇ ਰੋਟੀ ਦੇ ਕੇ ਮੈਂ ਚੱਲ ਗਿਆ।
ਅੱਛਾ ਜੀ।
ਸੌ ਮੈਨੂੰ ਰਾਤ ਕਹਿਣ ਡਿਆ ਵੀ ਲੇਟ ਕਰ ਦੇਣੇ ਤੂੰ ਆਲੂ ਤੇ ਲੇਬਰ ਲਿਆ ਝੋਨਾ ਲਾਈਏ।
ਝੋਨਾ ਲਾਈਏ।
ਤੇ ਮੈਂ ਸਵੇਰੇ ਨੂੰ ਫੋਨ ਕੀਤਾ ਚਾਹ ਬਣਾ ਕੇ ਲੇਬਰ ਦੀ ਪਿੰਡ, ਤੇ ਇਹਨੇ ਫੋਨ ਨਹੀਂ ਚੱਕਿਆ। ਫੇਰ ਮੈਂ ਲਾਇਆ, ਫੇਰ ਨਹੀਂ ਚੱਕਿਆ। ਫੇਰ ਮੈਂ ਨਾਲ ਲੇਬਰ ਪਿੰਡੋਂ ਲੈ ਕੇ ਤੇ ਇੱਥੇ ਆ ਗਿਆ। ਇੱਥੇ ਆਣ ਕੇ ਵੇਖਿਆ ਤੇ ਲਗਭਗ ਪੰਜ ਪੰਜ ਦੇ ਲੱਗ ਛਾਗੇ ਇੱਥੇ ਆ ਗਏ ਅਸੀਂ
ਵੱਡਿਆ ਫੁੱਕਿਆ ਬਹੁਤ ਬੁਰੀ ਆ,
ਠੀਕ ਹੈ।
ਤੇ ਟਾਕੀ ਬਹੁਤ ਜ਼ਿਆਦਾ ਲੱਗੇ।
ਮੌਤ ਹੀ ਹੋਈ ਉਹਦੇ ਨਾਲ।
ਹਾਂਜੀ ਹਾਂਜੀ, ਪੁਲਿਸ ਨੂੰ ਫਿਰ ਮੈਂ ਲੰਬੜਦਾਰ ਨੂੰ ਫੋਨ ਕੀਤਾ ਸੀ, ਮਲਕੀਤ ਸਿੰਘ ਨੂੰ।
ਪੁਲਿਸ ਸਵੇਰੇ ਪਹੁੰਚੀ ਹੈ?
ਮੈਂ ਕਿਹਾ ਪੁਲਿਸ ਨੂੰ ਅਹ, ਫੋਨ ਲਾ ਦੇ।
ਸੂਚਿਤ ਕਰੋ।
ਇਹਨੇ ਫੋਨ ਲਾਇਆ ਤੇ ਪੁਲਿਸ ਤੋਂ ਉਸੇ ਵੇਲੇ ਆ ਗਈ ਜੀ। ਬਸ ਹਾਂ, ਇਹਦਾ ਸੁੱਖ ਬਹੁਤ ਜ਼ਿਆਦਾ ਹੈ ਸਾਰੇ ਏਰੀਏ ਨੂੰ।
ਮੰਦਾ ਹੋ ਜਾਣਾ ਜੀ, ਅਸੀਂ ਵੋਟਾਂ ਦੇ ਰਾਤ ਦਿਨ ਫਿਰਦੇ ਆ।
ਹਰ ਬੰਦਾ ਇਹਨੂੰ ਮਤਲਬ ਬਹੁਤ ਖੁਸ਼ ਹੋ ਕੇ ਮਿਲਦਾ ਹੈ, ਕਿਉਂਕਿ ਇੱਥੇ ਰਹਿੰਦਾ ਇਕੱਲਾ ਤੇ ਉਹਦੀ ਵਜ੍ਹਾ ਦਾ ਕਰਕੇ ਸਾਰੇ ਲੋਕਾਂ ਨੂੰ ਹੁੰਦਾ ਵੀ ਜੇ ਰਾਤ ਨੂੰ ਬੱਤੀ ਨਹੀਂ ਆਈ, ਦਸ ਮਿੰਟ ਅੱਗੋਂ ਆ ਗਿਆ ਤੇ ਇਹਦੇ ਕੋਲ ਆਣ ਕੇ ਇੱਥੇ ਬਹਿ ਰਹਿੰਦੇ ਹੁੰਦੇ। ਤੇ ਪ੍ਰੇਮ ਬੜਾ ਸਾਰੇ ਲੋਕਾਂ ਦੇ ਨਾਲ ਹੀ ਜ਼ਿਆਦਾ ਹੀ ਹੈਗਾ ਜੀ।
ਹਾਂਜੀ ਸਰ, ਇੱਕ ਇਹ ਤੁਸੀਂ ਲਾਗੇ ਰਹਿੰਦੇ ਤੇ ਕਿਵੇਂ ਮਾਮਲਾ ਹੈ, ਕੀ ਵਾਪਰਿਆ?
ਤੇ ਭਾਜੀ ਸਵੇਰੇ ਮਲਕੀਤ ਸਿੰਘ ਲੰਬੜਦਾਰ ਨੇ ਫੋਨ ਕੀਤਾ ਵੀ ਸਾਡੇ ਡੇਰੇ ਦੇ ਲਾਗੇ ਨਾ ਇੱਕ ਇਹਨਾਂ ਦਾ ਚਿਰ ਤੋਂ ਬੰਦਾ ਰਹਿੰਦਾ ਇੱਥੇ ਪੰਦਰਾਂ ਵੀਹ ਸਾਲ ਤੋਂ, ਪਰਿਵਾਰਕ ਮੈਂਬਰ ਵਾਂਗੂ ਰਹਿੰਦਾ ਆ, ਤੇ ਉਹਨੂੰ ਵੱਢ ਗਿਆ ਰਾਤ। ਜਦੋਂ ਆ ਕੇ ਵੇਖਿਆ ਵਾ ਤੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਵਾ, ਲੱਥ-ਪੱਥ ਹੋਇਆ ਵਾ। ਫਿਰ ਐਸਐਚਓ ਸਾਹਿਬ ਨੂੰ ਫੋਨ ਲਾਇਆ ਵਾ, ਟੀਮਾਂ ਆਈਆਂ ਵਾ, ਆਪਣਾ ਜਿਹੜਾ ਕਰਨ ਦੀਆਂ ਇਨਵੈਸਟੀਗੇਸ਼ਨ। ਤੇ ਬੜਾ ਮਾੜਾ ਕੰਮ ਆ। ਇੱਥੇ ਮੋਟਰਾਂ ਤੇ ਸਾਰੇ ਹੀ ਰਹਿੰਦੇ, ਸਾਰਿਆਂ ਦਾ ਸੁੱਖ ਸੀਗਾ ਇਹਨੂੰ ਵੀ ਜੇ ਕੋਈ ਨੇ ਪੁੱਛਣਾ ਕੋਈ ਗੱਲਬਾਤ, ਇਹਦੇ ਕਰਕੇ ਚੋਰੀ ਦਾ ਵੀ ਬੜਾ ਬਚਾਅ ਸੀਗਾ ਮੰਡ 'ਚ। ਸਾਰੇ ਹੀ ਅਸੀਂ ਇਕੱਲੇ ਇਕੱਲੇ ਮੋਟਰਾਂ ਤੇ ਰਹਿੰਦੇ। ਬੜਾ ਮਾੜਾ ਕੰਮ ਹੋਇਆ ਵਾ। ਇਹਦੀ ਇਨਵੈਸਟੀਗੇਸ਼ਨ 'ਚ ਪਤਾ ਲੱਗੂ ਕਿ ਕੀ ਗੱਲ ਬਣੀ, ਕੀ ਨਹੀਂ। ਉੱਦਾਂ ਵੀ ਲਾਗ ਡਾਟ ਕਿਸੇ ਨਾਲ ਨਹੀਂ ਸੀ, ਇਮਾਨਦਾਰ ਬੰਦਾ ਸੀ, ਧਰਮੀ ਸੀਗਾ।
ਕਿ ਕਿ- ਕਿੰਨੇ ਵਜੇ ਪਤਾ ਲੱਗਾ ਇਹ?
ਤੇ ਸਾਢੇ ਕੁ ਪੰਜ ਵਜੇ ਲੰਬੜਦਾਰ ਸਾਹਿਬ ਨੇ ਫੋਨ ਕੀਤਾ ਹਨਾ ਮੈਨੂੰ ਵੀ ਆਹ ਕੰਮ ਬਣਿਆ।
ਸਾਢੇ ਕੁ ਪੰਜ, ਸਾਢੇ ਕੁ ਪੰਜ।
ਫਿਰ ਮੈਂ ਐਸਐਚਓ ਸਾਹਿਬ ਨੂੰ ਫੋਨ ਕੀਤਾ ਸੀਗਾ। ਫਿਰ ਆਪਣੀਆਂ ਟੀਮਾਂ ਲੈ ਕੇ ਡੌਗ ਸਪੋਰਟ ਜਾਂ ਡੰਪ ਜਾਂ ਹੋਰ ਜਿਹੜੀ ਜਿਹੜੀ ਹੁੰਦੀ ਲੈ ਕੇ ਆਏ ਆ, ਲੱਗੇ ਆ, ਦੇਖੋ ਕੀ ਨਿਕਲਦਾ, ਕੀ ਗੱਲ ਬਣਦੀ ਹੈ।
ਮਾਮਲਾ ਜਿਹੜੀ ਘਟਨਾ ਵਾਪਰੀ ਹੈ, ਤੁਸੀਂ ਆਏ।
ਇਹ ਕਰਮ ਸਿੰਘ ਨਾਂ ਦੇ ਜ਼ਿਮੀਂਦਾਰ ਹੈ ਜੀ। ਉਹਨਾਂ ਦੇ ਖੇਤਾਂ ਵਿੱਚ ਪਿਛਲੇ ਪੰਦਰਾਂ ਵੀਹ ਸਾਲਾਂ ਦੇ ਉੱਤੇ ਇਹ ਮੋਟਰ ਦੇ ਉੱਤੇ ਰਹਿ ਰਿਹਾ ਸੀ ਤੇ ਰਾਤ ਨੂੰ ਕੋਈ ਅਨਨੋਨ ਪਰਸਨ ਜਿਹੜੇ ਆ, ਉਹ ਹਥਿਆਰਾਂ ਨਾਲ ਇਹਨੂੰ ਮੌਤ ਦੇ ਘਾਟ ਉਤਾਰ ਗਿਆ। ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਜੋ ਵੀ ਰਿਜ਼ਲਟ ਹੋਏਗਾ ਤੁਹਾਨੂੰ ਦੱਸਾਂਗੇ।
ਠੀਕ ਸਰ, ਆਏ ਤੁਸੀਂ ਦੇਖਿਆ, ਕੀ ਲੱਗਦਾ ਤੁਹਾਨੂੰ?
ਨਹੀਂ, ਫਿਲਹਾਲ ਤੇ ਜੋ ਵੀ ਹੈ ਇਹੀ ਲੱਗ ਰਿਹਾ ਕਿ ਜਿਹੜਾ ਵੈਪਨ ਜਿਹੜਾ ਕਿਸੇ ਤੇਜ਼ ਧਾਰ ਹਥਿਆਰ ਨਾਲ ਜਿਹੜਾ ਆ ਉਹ ਮਰਡਰ ਕੀਤਾ ਗਿਆ। ਬਾਕੀ ਫਰਦਰ ਦੇਖ ਰਹੇ ਹਾਂ ਜੀ।
ਕਿੰਨੇ ਚਿਰ ਤੋਂ ਇੱਥੇ ਰਹਿ ਰਿਹਾ ਸੀ ਇਹ?
ਇਹ ਕਰੀਬ ਪੰਦਰਾਂ ਸਾਲ ਤੋਂ ਰਹਿ ਰਹੇ ਸੀ ਜੀ।
ਠੀਕ ਹੈ ਸਰ।
ਕਰਮ ਸਿੰਘ ਹੈਗਾ ਕਿ ਇੱਥੋਂ ਦੇ ਚਕੋਕੀ ਪਿੰਡ ਦੇ ਆ, ਉਹਨਾਂ ਦੇ ਖੇਤ ਆ, ਉਹਨਾਂ ਦੇ ਉੱਤੇ ਹੀ ਇਹ ਕੰਮ ਕਰ ਰਿਹਾ ਜੀ।
ਫਿਲਹਾਲ ਕੀ ਕਾਰਵਾਈ ਕੀਤੀ ਜਾ ਰਹੀ?
ਤਿੰਨ ਸੌ ਦੋ ਦਾ ਕੇਸ ਰਜਿਸਟਰ ਕਰ ਰਹੇ ਹਾਂ ਜੀ ਅਨਨੋਨ ਪਰਸਨਸ ਤੇ, ਫਰਦਰ ਟਰਾਈ ਆਪਣਾ ਟ੍ਰੇਸ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ।
ਠੀਕ ਹੈ ਸਰ।